ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੇ ਅੰਦਰ ਡਾਕਟਰਾਂ ਦਾ ਸੰਘਰਸ਼ ਅੱਜ ਚੌਥੇ ਦਿਨ ਵਿੱਚ ਦਾਖਲ ਹੋ ਗਿਆ। ਸੋਮਵਾਰ ਤੋਂ ਪੰਜਾਬ ਦੇ ਸਰਕਾਰੀ ਹਸਪਤਾਲਾਂ ਤੇ ਸਿਹਤ ਕੇਂਦਰਾਂ ਦੇ ਅੰਦਰ ਸ਼ੁਰੂ ਅੱਧੇ ਦਿਨ ਦੀ ਹੜਤਾਲ ਸੀ, ਜੋ ਅੱਜ ਪੂਰੇ ਦਿਨ ਕਰ ਦਿੱਤੀ ਗਈ ਹੈ। ਡਾਕਟਰਾਂ ਵੱਲੋਂ ਹੜਤਾਲ ਕਰਕੇ ਮਰੀਜ਼ਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਮਲੋਟ ਸਰਕਾਰੀ ਹਸਪਤਾਲ ਦੇ ਐਸਐਮਓ ਡਾਕਟਰ ਸੁਨੀਲ ਬਾਂਸਲ ਨੇ ਦੱਸਿਆ ਕਿ ਪੀਸੀਐਮਐਸ ਦੇ ਸੱਦੇ ਤੇ ਰਾਜ ਦੇ ਅੰਦਰ ਪੱਚੀ ਸੌ ਡਾਕਟਰਾਂ ਵੱਲੋਂ ਡਾਕਟਰਾਂ ਦੀ ਸਮੇਂ ਸਿਰ ਭਰਤੀ, ਡਾਕਟਰਾਂ ਦੀਆਂ ਤਨਖਾਹਾਂ ਅਤੇ ਬਣਦੇ ਭੱਤੇ ਬਕਾਏ ਦੇਣ ਸਮੇਤ ਮੰਗਾਂ ਨੂੰ ਲੈ ਕੇ ਹੜਤਾਲ ਸ਼ੁਰੂ ਕੀਤੀ ਗਈ ਸੀ ਤੇ ਸਭ ਤੋਂ ਵੱਡੀ ਮੰਗ ਸਰਕਾਰੀ ਹਸਪਤਾਲਾਂ ਤੇ ਸਿਹਤ ਕੇਂਦਰਾਂ ਵਿੱਚ ਡਾਕਟਰਾਂ ਦੀ ਸੁਰੱਖਿਆ ਦਾ ਮਾਮਲਾ ਸੀ। ਕਿਸੇ ਵੀ ਹਸਪਤਾਲ ਜਾਂ ਸਿਹਤ ਕੇਂਦਰ ਵਿੱਚ ਸੁਰੱਖਿਆ ਦਾ ਕੋਈ ਪ੍ਰਬੰਧ ਨਾ ਹੋਣ ਕਰਕੇ ਇਹਨਾਂ ਮੰਗਾਂ ਨੂੰ ਲੈ ਕੇ ਸੋਮਵਾਰ ਤੋਂ ਅੱਧੇ ਦਿਨ ਦੀ ਓਪੀਡੀ ਸੇਵਾ ਬੰਦ ਕਰਕੇ ਹੜਤਾਲ ਕੀਤੀ ਗਈ ਸੀ। ਪਰ ਕੱਲ੍ਹ ਐਸੋਸੀਏਸ਼ਨ ਦੇ ਆਗੂਆਂ ਦੀ ਸਿਹਤ ਮੰਤਰੀ ਸਮੇਤ ਕੈਬਨਿਟ ਦੀ ਸਬ ਕਮੇਟੀ ਨਾਲ ਮੀਟਿੰਗ ਤੋਂ ਬਾਅਦ ਸਰਕਾਰ ਨੇ ਲਿਖਤੀ ਨਹੀਂ ਸੀ ਭਰੋਸਾ ਦਿੱਤਾ, ਜਿਸ ਕਰਕੇ ਅੱਜ ਤੋਂ ਅਣਮਿੱਥੇ ਸਮੇਂ ਲਈ ਪੂਰੇ ਦਿਨ ਦੀ ਹੜਤਾਲ ਸ਼ੁਰੂ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਸ ਹੜਤਾਲ ਦੇ ਬਾਵਜੂਦ ਗਾਇਨੀ ਸਮੇਤ ਐਮਰਜੈਂਸੀ ਸੇਵਾਵਾਂ, ਪੋਸਟਮਾਰਟਮ ਅਤੇ ਮੈਡੀਕਲ ਜਾਂਚ ਦਾ ਕੰਮ ਜਾਰੀ ਹੈ। ਉਧਰ ਮਲੋਟ ਦੇ ਹਸਪਤਾਲ ਦਾ ਸਮੁੱਚਾ ਸਟਾਫ ਹੱਥਾਂ ਦੇ ਵਿੱਚ ਨਾਅਰੇ ਲਿਖੀਆਂ ਵਾਲੀਆਂ ਤਖਤੀਆਂ ਫੜ ਕੇ ਰੋਸ ਪ੍ਰਦਰਸ਼ਨ ਕਰਦਾ ਦਿਖਾਈ ਦਿੱਤਾ ਹੈ। ਉਧਰ ਹਸਪਤਾਲ ਦੀ ਓਪੀਡੀ ਲਈ ਪਰਚੀ ਲੈਣ ਵਾਲੇ ਕਾਊਂਟਰ ਨੂੰ ਬੰਦ ਕਰਕੇ ਓਪੀਡੀ ਲਈ ਹੜਤਾਲ ਦਾ ਬੋਰਡ ਲਟਕਿਆ ਹੋਇਆ ਸੀ, ਜਿਸ ਕਾਰਨ ਮਰੀਜ਼ਾਂ ਦੀ ਖੱਜਲ ਖੁਆਰੀ ਤੇ ਪਰੇਸ਼ਾਨੀ ਵਿੱਚ ਵਾਧਾ ਹੋਇਆ। ਮਰੀਜ਼ਾਂ ਦਾ ਕਹਿਣਾ ਹੈ ਕਿ ਉਹ ਹਸਪਤਾਲ ਦੇ ਵਿੱਚ ਦਵਾਈ ਲੈਣ ਲਈ ਆਏ ਸੀ, ਪਰ ਰੋਜ਼ਾਨਾ ਵਾਂਗ ਉਹਨਾਂ ਨੂੰ ਲੱਗਿਆ ਕਿ ਗਿਆਰਾਂ ਵਜੇ ਤੋਂ ਬਾਅਦ ਡਾਕਟਰ ਉਹਨਾਂ ਦੀ ਚੈੱਕਅਪ ਕਰਨਗੇ, ਪਰ ਅੱਜ ਪਤਾ ਲੱਗਿਆ ਕਿ ਪੂਰੇ ਦਿਨ ਦੀ ਹੜਤਾਲ ਕਰ ਦਿੱਤੀ ਗਈ, ਜਿਸ ਕਰਕੇ ਮਰੀਜ਼ਾਂ ਨੂੰ ਬਿਨਾਂ ਦਵਾਈ ਲਿਆਂ ਹੀ ਨਿਰਾਸ਼ ਹੋ ਕੇ ਵਾਪਸ ਪਰਤਣਾ ਪਿਆ।
ਡਾਕਟਰ ਨੇ ਇੱਥੇ ਹੜਤਾਲ ਕੀਤੀ ਹੋਈ ਹੈ। ਪਹਿਲਾਂ ਤਿੰਨ ਦਿਨ ਤੱਕ ਰਹੀ ਸੀ, ਕਿਉਂਕਿ ਉਹਨਾਂ ਦੇ ਕੁਝ ਡਿਮਾਂਡ ਸੀ, ਜਿਸ ਵਿੱਚ ਹੈਗਾ ਸੀ ਕਿ ਸਾਨੂੰ ਚਾਰ ਨੂੰ ਚੌਦਾਂ ਦਿੱਤਾ ਜਾਵੇ, ਦੂਸਰਾ ਭਰਤੀ ਕੀਤਾ ਜਾਵੇ, ਤੀਸਰਾ ਮੇਨ ਸਿਕਿਉਰਿਟੀ ਦਾ। ਇਹ ਤਿੰਨ ਮੇਨ ਉਹਨਾਂ ਦੀ ਡਿਮਾਂਡ ਸੀ।
ਠੀਕ ਹੈ, ਤੇ ਅੱਜ ਪੂਰੇ ਦਿਨ ਦੀ ਹੜਤਾਲ ਕਿਉਂ ਕੀਤੀ ਗਈ ਹੈ?
ਕੱਲ੍ਹ ਜਿਹੜਾ ਹੈਗਾ ਉਹਨਾਂ ਦੀ ਮੀਟਿੰਗ ਹੋਈ ਹੈ ਮਿਨਿਸਟਰ ਸਾਹਿਬ ਨਾਲ ਤੇ ਹੋਰ ਕਿੱਦਾਂ ਮੀਟਿੰਗ ਹੋਈ ਹੈ ਸਟੇਟ ਲੈਵਲ ਤੇ, ਤੇ ਸਰਕਾਰ ਨੇ ਮੰਗਾਂ ਤੇ ਸਾਰੀਆਂ ਮੰਨ ਲਈਆਂ, ਪਰ ਉਹਨਾਂ ਨੇ ਹਜੇ ਤੱਕ ਮੇਰੇ ਖਿਆਲ ਰਿਟਨ 'ਚ ਨਹੀਂ ਕੁਛ ਦਿੱਤਾ, ਤੇ ਉਸ ਕਾਰਨ ਕਰਨੀ ਅੱਜ ਕਿੱਦਾਂ ਪੀਸੀਐਮਐਸ ਯੂਨੀਅਨ ਨੇ ਪੂਰੇ ਦਿਨ ਦੀ ਹੜਤਾਲ ਕੀਤੀ ਹੈ।
ਇਹ- ਇਹ ਡਾਕਟਰ ਸਾਹਿਬ, ਇੱਕ ਮੈਨੂੰ ਦੱਸੋ, ਜਿਹੜੀ ਤੁਹਾਡੇ ਕਹਿੰਦੇ ਵੀ ਜਿਹੜੀ ਪ੍ਰੋਫੈਸ਼ਨਲ ਸਿਕਿਉਰਿਟੀ, ਉਹ ਉਹ ਕੀ ਮਤਲਬ ਮਤਲਬ ਕਿਸ ਤਰ੍ਹਾਂ ਦੀ ਜਿਹੜੀ ਪੇਸ਼ੇਵਰ ਸਿਕਿਉਰਿਟੀ ਚਾਹੁੰਦੇ ਹੋ ਤੁਸੀਂ?
ਅੱਜ ਕੱਲ੍ਹ ਲੋਕ ਕਾਫੀ ਕਿਤਨਾ ਜ਼ਿਆਦਾ ਹੁੱਲੜਬਾਜ਼ੀ ਇੱਥੇ ਕਰਦੇ, ਜਿਹੜੇ ਲੜਾਈ ਝਗੜੇ ਦੇ ਕੇਸ ਹੁੰਦੇ ਆ, ਔਰ ਉਹ ਉਹ ਆ ਉਹਨਾਂ ਦੀ ਹੁੰਦੀ ਆਪਸ ਦੀ ਲੜਾਈ ਹੈ ਤੇ ਉਹ ਕਈ ਵਾਰ ਸਟਾਫ ਨਾਲ ਵੀ ਮਿਸਬਿਹੇਵ ਕਰ ਦਿੰਦੇ ਆ। ਤੇ ਇਸ ਕਾਰਨ ਕਿਉਂਕਿ ਇੱਥੇ ਸਾਡੇ ਕੋਲ ਲੇਡੀਜ਼ ਸਟਾਫ ਵੀ ਕਾਫੀ ਜ਼ਿਆਦਾ ਹੁੰਦਾ ਹੈ, ਤੇ ਇਸ ਕਾਰਨ ਉਹ ਸਾਰੇ ਆਪਦੀ ਸਿਕਿਉਰਿਟੀ ਚਾਹੁੰਦੇ ਆ ਕਿ ਕੋਈ ਵੀ ਬੰਦਾ ਇਸ ਟਾਈਪ ਦੀ ਹਰਕਤ ਨਾ ਕਰ ਸਕੇ।
ਨਹੀਂ, ਮਤਲਬ ਤੁਹਾਡੇ ਪੁਲਿਸ ਵਗੈਰਾ ਦਾ
ਹਾਂਜੀ, ਮੇਨ ਹੈ ਕਿ ਕਿੱਦਾਂ ਪੁਲਿਸ ਵਗੈਰਾ ਇੱਥੇ ਨਾ ਲੱਗੇ ਜਾਂ ਸਿਕਿਉਰਿਟੀ ਗਾਰਡਸ ਲੱਗਣ, ਜਿਹੜੇ ਕਿ ਡਿਸਪਲਿਨ ਥੋੜ੍ਹਾ ਜਿਹਾ ਮੇਨਟੇਨ ਕਰਕੇ ਰੱਖਣ।
ਹਾਂ ਹਾਂਜੀ ਡਾਕਟਰ ਸਾਹਿਬ, ਦੱਸੋ ਓ ਪੀ ਡੀ ਦੀ ਕਿੰਨੀ ਹੈ ਇਸ ਹਸਪੀਟਲ ਦੀ ਪਿਛਲੇ ਦਿਨਾਂ ਤੱਕ ਵਰਕਿੰਗ ਡੇ 'ਚ, ਤੇ ਹੁਣ ਜਿਹੜੇ ਸੋਮਵਾਰ ਤਿੰਨ ਦਿਨ ਅੱਧਾ ਅੱਧਾ ਦਿਨ ਹੜਤਾਲ ਰਹੀ, ਉਦੋਂ ਕਿੰਨੀ ਕਿੰਨੀ ਰਹੀ?
ਜ਼ੀਰੋ ਕੁ ਤਿੰਨ ਦਿਨ ਹੜਤਾਲ ਰਹੀ, ਉਦੋਂ ਤਕਰੀਬਨ ਸਾਡੀ ਪੰਜ ਸੌ ਦੇ ਕਰੀਬ ਆਉਂਦੇ ਰਹੇ ਪੇਸ਼ੈਂਟ, ਕਿਉਂਕਿ ਉੱਥੋਂ ਲੋਕੀ ਵੇਟ ਕਰ ਲੈਂਦੇ ਸੀ। ਲੇਕਿਨ ਅੱਜ ਪੂਰੇ ਦਿਨ ਦੀ ਹੜਤਾਲ ਕਾਰਨ ਅੱਜ ਬਿਲਕੁਲ ਹੀ ਓਪੀਡੀ ਬੰਦ ਹੈ।
ਪਹਿਲਾਂ ਵਰਕਿੰਗ ਦਿਨਾਂ 'ਚ ਕਿੰਨੇ ਆਉਂਦੇ?
ਆਮ ਤੌਰ 'ਤੇ ਇੱਕ ਛੇ ਸੌ ਤੋਂ ਹਜ਼ਾਰ ਤੱਕ ਸਾਡੇ ਕੋਲ ਪਹਿਲਾਂ ਆਉਂਦੇ ਸੀ, ਪਰ ਹੁਣ ਇਹਦੇ ਕਾਰਨ, ਹੜਤਾਲ ਕਾਰਨ ਲੋਕਾਂ ਨੂੰ ਕਾਫੀ ਅਸੁਵਿਧਾ ਹੁੰਦੀ ਹੈ।
ਅ- ਅੱਜ ਵੀ ਕੋਈ ਪਰੇਸ਼ਾਨ ਹੋ ਗਏ ਮੁੜੇ ਲੋਕੀ ਜਾਂ ਕੁਛ?
ਇੱਕ ਤਾਂ ਜਿਹੜੇ ਅਮਰ ਅਸੀਂ ਕਿ ਐਮਰਜੈਂਸੀ ਸਿਜ਼ੇਰੀਅਨ ਵਗੈਰਾ ਉਹ ਸਭ ਕੁਛ ਕਰ ਰਹੇ ਹਾਂ ਅਤੇ ਹੁਣ ਵੀ ਆਪਰੇਸ਼ਨ ਚੱਲ ਰਿਹਾ, ਪਰ ਜਨਰਲ ਓਪੀਡੀ ਸਾਰੀ ਬੰਦ ਹੋਣ ਕਾਰਨ ਲੋਕਾਂ ਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਉੱਤਮ ਚੰਦ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੇ ਲੋਕਲ ਰਹਿੰਦੇ ਜੀ।
ਕਿਵੇਂ ਆਏ ਸੀ ਅੱਜ?
ਦਵਾਈ ਲੈਣ ਆਏ ਸੀ ਜੀ।
ਅੱਛਾ।
ਹਾਂਜੀ।
ਮਿਲੇ ਡਾਕਟਰ?
ਉਹ ਕਹਿੰਦੇ ਅੱਜ ਹੜਤਾਲ ਹੈ ਜੀ ਕਹਿੰਦੇ, ਤੇ ਉਧਰ ਵੇਖਣ ਆਇਆ ਸੀ, ਜੇ ਮਿਲ ਗਿਆ ਤਾਂ ਦਵਾਈ ਲੈ ਲਾਂਗੇ, ਨਹੀਂ ਚਲੇ ਜਾਂਗੇ ਜੀ।
ਨਹੀਂ, ਤੁਸੀਂ ਕੰਮ ਕੀ ਕਰਦੇ ਹੋ?
ਦਿਹਾੜੀ ਕਰਦੇ ਜੀ।
ਦਿਹਾੜੀ ਛੱਡ ਕੇ ਆਏ ਹੋ?
ਹਾਂਜੀ।
ਹੁਣ ਕੀ ਕਹਿੰਦੇ ਜੀ?
ਉਹ ਕਹਿੰਦੇ ਹੜਤਾਲ ਹੈ ਜੀ, ਉਧਰੋਂ ਮੈਂ ਵੇਖਣ ਚੱਲਿਆ ਜੀ ਡਾਕਟਰ, ਜੇ ਮਿਲ ਗਿਆ ਤਾਂ ਠੀਕ ਹੈ ਜੀ, ਨਹੀਂ ਵਾਪਸ ਮੁੜਨਾ ਪਏਗਾ ਜੀ।
ਨਾਮ ਤੁਹਾਡਾ?
ਮੇਰਾ ਕੈਲਾਸ਼।
ਕਿੱਥੋਂ ਆਏ ਹੋ?
ਡੱਬਵਾਲੀ।
ਕਿਵੇਂ ਕਿਵੇਂ ਆਏ ਸੀ?
ਸਰਟੀਫਿਕੇਟ ਬਣਵਾਉਣੇ ਆਏ ਸੀ।
ਕਦੋਂ ਪਹਿਲਾਂ ਆਏ ਸੀ?
ਪਹਿਲੇ ਨਹੀਂ ਆਏ ਸੀ, ਪਹਿਲੀ ਵਾਰੀ ਆਏ।
ਨਾਲੇ ਕਿੰਨੇ ਦਿਨ ਪਰਸੋਂ ਆਏ ਸੀ, ਡਾਕਟਰ ਨੇ ਬੁਲਾਇਆ?
ਹਾਂ ਹਾਂ ਪਰਸੋਂ ਆਇਆ ਸੀ ਬਸ।
ਹਾਂ।
ਡਾਕਟਰਾਂ ਨੇ ਅੱਜ ਬੁਲਾਇਆ ਸੀ?
ਅੱਜ ਬੁਲਾਇਆ ਸੀ।
ਅੱਛਾ, ਹੁਣ ਕੀ ਕਹਿੰਦੇ ਆ?
ਹੁਣ ਮੈਂ ਹੈ ਹੀ ਨਹੀਂ।
ਅੱਛਾ, ਕੰਮ ਕੀ ਕਰਦੇ ਹੋ?
ਘਰ 'ਚ ਕੰਮ ਕਰਦੀ ਹਾਂ।
ਦਿਹਾੜੀ ਛੱਡ ਕੇ ਆਏ ਹੋ?
ਹਾਂ।
ਹੁਣ ਡਾਕਟਰ ਕਹਿੰਦੇ ਹੈ ਨਹੀਂ।
ਨਾ।